ਬਹੁਤ ਜ਼ਿਆਦਾ ਪਰੇਸ਼ਾਨ ਆ ਵੀਰ ਜੀ ਇਹ ਰੋਡ ਦੇ ਉੱਤੋਂ, ਬਹੁਤ ਜ਼ਿਆਦਾ।
ਐਮਐਲਏ ਸਾਹਿਬ ਤਾਂ ਵਾਅਦੇ ਕਰਦੇ ਸੀ ਬਣਾ ਦਾਂਗੇ।
ਬਣਾ ਦਾਂਗੇ, ਹੱਲੇ ਤੱਕ ਤਾਂ ਸਾਡੇ ਵਾਲ ਵੀ ਚਿੱਟੇ ਹੋ ਗਏ, ਹੱਲੇ ਤੱਕ ਤਾਂ ਬਣੀ ਨਹੀਂ ਜੀ।
ਇਹਨਾਂ ਦੇ ਕਹਿਣ ਦੀਆਂ ਗੱਲਾਂ ਸੀਗੀਆਂ, ਵੋਟਾਂ ਲੈ ਲਈਆਂ, ਮੁੜ ਕੇ ਸਾਡੇ ਪੂਰੇ ਮਹੱਲੇ ਦੇ ਹਾਲ ਦੇਖ ਲਓ, ਕੋਈ ਮਹੱਲੇ 'ਚ ਗਲੀ ਨਹੀਂ ਬਣੀ ਹੋਈ, ਕੋਈ ਸੀਵਰੇਜ ਨਹੀਂ ਪਿਆ ਹੋਇਆ, ਦੁਨੀਆ ਇੰਨੀ ਪਰੇਸ਼ਾਨ ਆ।
ਹਰ ਦੁਕਾਨ ਤੇ ਦੋ ਤਿੰਨ ਵਾਰ ਸ਼ੀਸ਼ੇ ਟੁੱਟਦੇ ਜੀ, ਦੋ ਦੋ ਤਿੰਨ ਤਿੰਨ ਹਰ ਦੁਕਾਨ ਦਾ ਟੁੱਟੇ ਸ਼ੀਸ਼ੇ। ਸਾਡੇ ਤਾਂ ਇੰਸ਼ੋਰੈਂਸ ਵੀ ਨਹੀਂ ਆ ਰੋਡ ਤੇ ਕਰਦਾ ਕੋਈ, ਇੰਨੇ ਪੱਥਰ ਪਏ ਆ ਜੀ।
ਕੀ ਕਹੀਏ ਯਾਰ, ਗਲਤੀਆਂ ਸ਼ਾਇਦ ਸਾਡੇ ਤੋਂ ਹੋਈਆਂ ਕਿਉਂਕਿ ਅਸੀਂ ਉਹ ਤਾਂ ਜਿਤਾਇਆ, ਅਸੀਂ ਹੁੰਮ ਹੁਮਾ ਕੇ ਵੋਟਾਂ ਪਾਈਆਂ।
ਭੁੱਲ ਕੇ ਨਾ ਕਦੀ ਜਿਤਾਈਏ ਸਰਕਾਰ ਨੂੰ। ਨਾ ਅਸੀਂ ਇਹਨਾਂ ਦਾ ਇੱਥੇ ਐਮਐਲਏ ਬਣਨ ਦੇਣਾ, ਨਾ ਐਮਪੀ ਬਣਨ ਦੇਣਾ ਤੇ ਨਾ ਹੀ ਅਸੀਂ ਸਰਪੰਚ ਬਣਨ ਦੇਣਾ ਇੱਥੇ ਦਾ।
ਜੇ ਰੋਡ ਬਣਿਆ ਹੋਊ ਤਾਂ ਹੀ ਆ, ਅੱਧੀ ਬਿਮਾਰ ਮਰੀਜ਼ ਬਣ ਜਾਂਦਾ ਅੰਦਾ ਰੋਡ ਤੇ ਬੰਦਾ, ਘਰੋਂ ਬੰਦਾ ਤੌਰ ਤੇ ਉਹ ਬੰਦਾ ਮਰੀਜ਼ ਬਣ ਜਾਂਦਾ, ਰਾਹ ਚ ਆਉਂਦਾ ਹੁੰਦਾ ਜੀ।
ਥਰੀ ਵੀਲਰ ਪਲਟ ਜਾਂਦੇ ਆ, ਥਰੀ ਵੀਲਰਾਂ ਤੋਂ ਵੱਟੇ ਉੱਡਦੇ ਆ, ਸ਼ੀਸ਼ਿਆਂ ਨੂੰ ਵੱਜਦੇ ਆ ਕੇ, ਸ਼ੀਸ਼ੇ ਟੁੱਟਦੇ ਆ, ਗਾਹਕ ਵੜਦਾ ਨਹੀਂ ਹੈਗਾ ਇੱਧਰ ਆ ਕੇ, ਪਾਣੀ ਖੜ ਜਾਂਦਾ ਕਿੰਨਾ ਕਿੰਨਾ ਬਾਰਿਸ਼ਾਂ ਦੇ, ਬਹੁਤ ਬੁਰਾ ਹਾਲ ਹੋ ਜਾਂਦਾ ਵਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ ਲੁਧਿਆਣਾ ਸ਼ਹਿਰ ਦੀ, ਤਾਂ ਲੁਧਿਆਣਾ ਸ਼ਹਿਰ ਸਮਾਰਟ ਸਿਟੀ ਦਾ ਬੜਾ ਸੋਹਣੇ ਤਰੀਕੇ ਨਾਲ ਸਮਾਰਟ ਸ਼ਬਦਾਂ ਦੇ ਵਿੱਚ ਨਜ਼ਰ ਆਉਂਦਾ ਸਮਾਰਟ ਸਿਟੀ। ਅਗਰ ਤੁਸੀਂ ਲੁਧਿਆਣਾ ਤੋਂ ਚੁੰਗੀ ਆਉਂਦੇ ਹੋ, ਚੁੰਗੀ ਆ ਕੇ ਤਾਜਪੁਰ ਰੋਡ ਸੈਂਟਰ ਜੇਲ੍ਹ ਨੂੰ ਅੱਗੇ ਪਾਰ ਕਰੋਗੇ, ਚੁੰਗੀ ਆ ਜੂਗੀ। ਚੁੰਗੀ ਦੇ ਵਿੱਚ ਤੁਹਾਡਾ ਸਵਾਗਤ ਇਸ ਕਰਕੇ ਕਿਹਾ ਜਾਏਗਾ ਕਿ ਜਿਹੜੀ ਰੋਡ ਤੇ ਤੁਸੀਂ ਆਉਣ ਲੱਗੇ ਹੋ, ਉਹ ਪਿਛਲੀ 5 ਸਾਲ ਤੋਂ ਰੋਡ ਨਹੀਂ ਬਣੀ। ਚਾਹੇ ਸਰਕਾਰ ਬੇਸ਼ੱਕ ਜਿਹੜੀ ਮਰਜ਼ੀ ਆ ਗਈ ਹੋਵੇ, ਲੇਕਿਨ ਹੁਣ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੇ ਵਿਧਾਇਕ ਸਾਹਿਬ ਬੜੇ ਵੱਡੇ ਵੱਡੇ ਦਾਅਵੇ ਕਰਦੇ ਨੇ, ਮੁੰਡੀਆ ਸਾਹਿਬ, ਕਿ ਮੈਂ ਐਮਐਲਏ ਬਣ ਗਿਆ ਤੇ ਮੇਰੇ ਇਲਾਕੇ ਦੀ ਕੋਈ ਵੀ ਰੋਡ ਟੁੱਟੀ ਹੋਊਗੀ ਤਾਂ ਮੈਨੂੰ ਉਹਦੀ ਫੋਟੋ ਪਾ ਕੇ ਦੇ ਦਿਓ, ਮੈਂ ਬਣਵਾ ਦੂੰਗਾ। ਪਿੱਛੇ ਉਦਘਾਟਨ ਵੀ ਕੀਤਾ ਕਈ ਰੋਡਾਂ ਦਾ, ਲੇਕਿਨ ਉੱਦਾਂ ਦੀ ਉੱਦਾਂ ਰਹਿ ਗਈਆਂ। ਇਹ ਸਰਕਾਰ ਜਾਂ ਪੁਰਾਣੀ ਸਰਕਾਰ ਹੈ, ਇਹ ਰੋਡ ਦਾ ਇੰਨਾ ਸੰਤਾਪ ਹੈਗਾ ਕਿ ਇਹ ਰੋਡ ਨਹੀਂ ਬਣਨੀ। ਮੁੰਡੀਆ ਸਾਹਿਬ, ਤੁਹਾਨੂੰ ਬਣਾ ਪਾਉਂਗੇ ਕਿ ਨਹੀਂ ਬਣਾ ਪਾਉਂਗੇ, ਇਹ ਤਾਂ ਤੁਸੀਂ ਜਾਣਦੇ ਹੋ, ਲੇਕਿਨ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਕੀ ਨਾਮ ਬਾਈ ਜੀ?
ਸੋਨੀ ਵਰਮਾ ਜੀ।
ਵਰਮਾ ਸਾਹਿਬ, ਕਿੰਨੇ ਸਾਲ ਤੋਂ ਰਹਿ ਰਹੇ ਇਸ ਰੋਡ ਤੇ?
ਇਹ ਸਾਨੂੰ ਹੋ ਗਏ 25 ਕੁ ਸਾਲ ਹੋ ਗਏ ਜੀ, 25 ਸਾਲ 'ਚ ਇੱਕ ਵਾਰ ਬਣੀ ਆ ਰੋਡ ਜੀ।
ਬਸ?
ਹਾਂਜੀ।
ਉਹ ਕਿਹੜੀ ਭਾਗਿਆਵਾਨ ਸਰਕਾਰ ਸੀਗੀ?
ਉਸ ਟਾਈਮ ਸੀਗੇ ਅਕਾਲੀ ਸਰਕਾਰ ਸੀਗੀ, ਉਸ ਟਾਈਮ ਬਣੀ ਸੀਗੀ ਜੀ।
ਅਕਾਲੀਆਂ ਨੇ ਰਾਜ ਕੀਤਾ ਤੇ ਸੜਕਾਂ ਬਣਾ ਕੇ ਦਿੱਤੀਆਂ, ਲੇਕਿਨ ਬਾਕੀ ਸਰਕਾਰਾਂ?
ਬਾਕੀ ਸਰਕਾਰ ਦੇਖਦੇ ਪਏ, ਹਰ ਦੁਕਾਨ ਤੇ ਦੋ ਤਿੰਨ ਵਾਰ ਸ਼ੀਸ਼ੇ ਟੁੱਟਦੇ ਜੀ, ਦੋ ਦੋ ਤਿੰਨ ਤਿੰਨ ਹਰ ਦੁਕਾਨ ਦਾ ਟੁੱਟੇ ਸ਼ੀਸ਼ੇ।
ਇਹ ਸਰਕਾਰ ਫੰਡ ਵੀ ਦਿੰਦੀ ਹੋਊਗੀ?
ਫੰਡ ਤਾਂ ਹੁਣ ਇਹਨਾਂ ਮੰਤਰੀ ਨੂੰ ਪਤਾ ਹੋਣਾ, ਸਾਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਹੈ।
ਤੁਹਾਡੇ ਸ਼ੀਸ਼ੇ ਦੇ ਫੰਡ ਦਿੱਤੇ ਨਹੀਂਗੇ?
ਨਹੀਂ ਜੀ ਨਹੀਂ, ਸਾਡਾ ਤਾਂ ਇੰਸ਼ੋਰੈਂਸ ਵੀ ਨਹੀਂ ਆ ਰੋਡ ਤੇ ਕਰਦਾ ਕੋਈ, ਇੰਨੇ ਪੱਥਰ ਪਏ ਆ ਜੀ।
ਕੁਛ ਵੀ ਨਹੀਂ ਕਰਦਾ?
ਜੇ ਇੰਸ਼ੋਰੈਂਸ ਕਹਿੰਦੇ ਕਰ ਦੋ, ਆਉਂਦੇ ਨਹੀਂ ਇੰਸ਼ੋਰੈਂਸ ਕਰਨ ਸਾਡੇ ਸ਼ੀਸ਼ੇ ਦੇ ਇੱਧਰ ਜੀ।
ਤੇ ਮੁੰਡੀਆ ਸਾਹਿਬ ਕੀ ਕਹਿੰਦੇ ਨੇ?
ਮੁੰਡੀਆ ਸਾਹਿਬ ਕਹਿੰਦੇ ਜੀ ਪੇਮੈਂਟ ਆਈ ਹੋਈ ਆ, ਆਪਾਂ ਕਰ ਦਾਂਗੇ, 25 ਕੁ ਲੱਖ ਆਇਆ ਬਾਕੀ, ਕਹਿੰਦੇ ਕਰ ਦਿੰਦੇ।
ਕਿੱਥੇ ਫਿਰ ਉਹ ਪੇਮੈਂਟ?
ਪਤਾ ਨਹੀਂ, ਉਹ ਮੁੰਡੀਆ ਸਾਹਿਬ ਗਏ ਸੀ ਇੱਕ ਵਾਰ, ਅਸੀਂ ਇਕੱਠੇ ਹੋ ਗਏ, ਕਹਿੰਦੇ ਅੱਧੇ ਕੁ ਆ ਗਏ, ਅੱਧੇ ਕੁ ਆ ਜਾਣੇ, ਕਹਿੰਦੇ ਕਰ ਦਿੰਦੇ।
ਦੁਕਾਨ ਕਰਨ ਦਾ ਮਨ ਕਰਦਾ ਹੁਣ ਇਸ ਰੋਡ ਤੇ?
ਨਾ ਜੀ ਨਾ, ਦੁਕਾਨ ਕਰਦਾ ਦਿਲ ਕਰਦਾ ਵੀ ਸਵੇਰੇ ਹੀ ਬੰਦ ਕਰ ਦੇ, ਸ਼ੀਸ਼ੇ ਤਿੰਨ ਵਾਰੀ ਟੁੱਟ ਚੁੱਕਿਆ ਸਾਡਾ।
ਅਜੇ ਤਿੰਨ ਵਾਰੀ ਪੈਸੇ ਖਰਚ ਚੁੱਕੇ ਆ।
ਨਹੀਂ, ਕਿਸੇ ਨੂੰ ਦੇ ਦਿਓ ਫਿਰ।
ਇੱਥੇ ਉਹ ਥ੍ਰੀ ਵੀਲਰ ਪਲਟ ਜਾਂਦੇ ਆ, ਥ੍ਰੀ ਵੀਲਰਾਂ ਤੋਂ ਵੱਟੇ ਉੱਡਦੇ ਆ, ਸ਼ੀਸ਼ਿਆਂ ਨੂੰ ਵੱਜਦੇ ਆ ਕੇ, ਸ਼ੀਸ਼ੇ ਟੁੱਟਦੇ ਆ, ਗਾਹਕ ਵੜਦਾ ਨਹੀਂ ਹੈਗਾ ਇੱਧਰ ਆ ਕੇ, ਪਾਣੀ ਖੜ ਜਾਂਦਾ ਕਿੰਨਾ ਕਿੰਨਾ ਬਾਰਿਸ਼ਾਂ ਦੇ ਵਿੱਚ, ਬਹੁਤ ਬੁਰਾ ਹਾਲ ਹੋ ਜਾਂਦਾ ਵਾ।
ਫਿਰ ਤੁਸੀਂ ਕਿਸੇ ਰਾਜਨੀਤਿਕ ਪਾਰਟੀ ਅਹੁਦੇਦਾਰ ਨੂੰ ਕਿਉਂ ਨਹੀਂ ਦੁਕਾਨਾਂ ਦੇ ਦਿੰਦੇ ਆਪਣੇ? ਟੈਂਡਰ ਹੀ ਬਣਾ ਲਓ ਇੱਕ ਕਿ ਸਾਡੇ ਕੋਲ ਰੋਡ ਨਹੀਂ ਬਣਨੀ ਤਦ ਤੱਕ ਕਿਸੇ ਰਾਜਨੀਤਿਕ ਪਾਰਟੀ ਨੂੰ ਇਹ ਸਾਰੀ ਦੁਕਾਨਾਂ ਕਿਰਾਏ ਤੇ ਦੇ ਦਿੰਦੇ ਆ, ਸਾਨੂੰ ਪੈਸੇ ਤਾਂ ਆਊਗਾ ਹੀ।
ਅਸੀਂ ਤਾਂ ਕਹਿੰਦੇ ਜੀ ਸਾਡੀ ਸਰਕਾਰ ਆ ਕੇ ਸਾਡੇ ਕੋਲ ਸਭ ਕੁਝ ਲੈ ਲਵੇ, ਸਾਨੂੰ ਕਿਤੇ ਵਧੀਆ ਟਿਕਾਣੇ ਤੇ ਜਗ੍ਹਾ ਦੇ ਦੇਵੇ। ਆਹ ਰੋਡ ਦਾ ਇੰਨਾ ਬੁਰਾ ਹਾਲ ਆ, ਸਾਡੇ ਮਾਨਯੋਗ ਮੁੰਡੀਆਂ ਸਾਹਿਬ ਜਿਨ੍ਹਾਂ ਨੂੰ ਕਈ ਵਾਰੀ ਧਰਨੇ ਵੀ ਲਾਏ ਗਏ, ਕਈ ਵਾਰੀ ਕਿਹਾ ਵੀ ਗਿਆ, ਪਰ ਉਹਨਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਇਸ ਕਰਕੇ ਅਸੀਂ ਬਹੁਤ ਪਰੇਸ਼ਾਨ ਇਸ ਰੋਡ ਤੋਂ। ਤੁਸੀਂ ਆਪ ਹੀ ਉੱਥੋਂ ਨਿਗਾਹ ਮਾਰ ਲਓ, ਚੁੰਗੀ ਤੋਂ ਲੈ ਕੇ ਹੁੰਦਲ ਚੌਂਕ ਤੱਕ ਰੋਡ ਦਾ ਇੰਨਾ ਬੁਰਾ ਹਾਲ ਆ, ਪਰ ਉਹ ਕਹਿੰਦੇ ਨਹੀਂ ਜੀ ਸਾਡੇ ਕੋਲ ਫੰਡ ਹੀ ਇੰਨੀ, ਸਾਡੇ ਕੋਲ ਹੈ ਹੀ ਨਹੀਂ ਸਾਡੇ ਕੋਲ।
ਤੇ ਸਰਕਾਰਾਂ ਦਾਅਵੇ ਕਰਕੇ ਆਈ ਸੀ ਆਮ ਲੋਕਾਂ ਦੀ ਸਰਕਾਰ ਹੈ, ਆਮ ਆਵਾਮ ਨਾਲ ਮਿਲ ਕੇ ਰਵਾਂਗੇ। ਆਵਾਮ ਕਿੱਧਰ ਹੈ ਹੁਣ ਫਿਰ? ਆਮ ਲੋਕਾਂ ਦੀ ਸਰਕਾਰ ਕਿੱਥੇ ਹੈ?
ਆਵਾਮ ਤਾਂ ਨਹੀਂ ਜੀ, ਉਹ ਤਾਂ ਅੰਬ ਖਾਈ ਜਾਂਦੇ ਨੇ ਹੁਣ, ਆਵਾਮ ਤਾਂ ਪਤਾ ਹੀ ਨਹੀਂ ਕਿੱਥੇ ਗਿਆ। ਇਹਨਾਂ ਦੇ ਕਹਿਣ ਦੀਆਂ ਗੱਲਾਂ ਸੀਗੀਆਂ, ਵੋਟਾਂ ਲੈ ਲਈਆਂ, ਮੁੜ ਕੇ ਸਾਡੇ ਪੂਰੇ ਮਹੱਲਿਆਂ ਦੇ ਹਾਲ ਦੇਖ ਲਓ, ਕੋਈ ਮਹੱਲੇ 'ਚ ਗਲੀ ਨਹੀਂ ਬਣੀ ਹੋਈ, ਕੋਈ ਸੀਵਰੇਜ ਨਹੀਂ ਪਿਆ ਹੋਇਆ, ਦੁਨੀਆ ਇੰਨੀ ਪਰੇਸ਼ਾਨ ਆ, ਸਵਾਹ ਇੰਨੀ ਆਂਦੀ ਡਾਈਂਗਾਂ ਦੀ ਕਿ ਪੁੱਛੋ ਨਾ। ਹਰੇਕ ਵਾਰੀ ਅਸੀਂ ਧਰਨੇ ਲਾ ਲਏ ਨੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਸੁਣਵਾਈ ਕਿਉਂ ਹੋਊਗੀ ਤੁਹਾਡੀ ਬਾਈ ਜੀ, ਮੈਨੂੰ ਆਹ ਦੱਸੋ, ਤੁਹਾਡੀ ਸੁਣਵਾਈ ਕਿਉਂ ਹੋਊਗੀ? ਤੁਸੀਂ ਆਮ ਲੋਕ ਹੋ ਨਾ।
ਇਸ ਕਰਕੇ ਅਸੀਂ ਕਹਿੰਦੇ ਅਸੀਂ ਆਮ ਹੀ ਰਹਿ ਜਾਣਾ, ਸਾਰੀ ਉਮਰ ਆਮ ਹੀ ਰਹਿ ਜਾਣਾ, ਜੇ ਇੱਧਰ ਹੀ ਸਰਕਾਰ ਸਾਨੂੰ ਮਿਲੂਗੀ।
ਤੇ ਖਾਸ ਕਿਹਨੂੰ ਬਣਾਇਆ ਫਿਰ?
ਹਾਂਜੀ।
ਖਾਸ ਕਿਹਨੂੰ ਬਣਾਤਾ?
ਆਪ ਹੀ ਖਾਸ ਬਣ ਗਿਆ ਜੀ। ਧਰਨੇ ਦਿੱਤੇ ਆ, ਕੋਈ ਇੱਥੇ ਅਸਰ ਨਹੀਂ ਹੋਇਆ। ਬਸ।
ਉੱਡ ਉੱਡ ਅੱਖਾਂ 'ਚ ਉੱਡ ਉੱਡ ਕੇ ਆ ਫੱਕ ਪੈਂਦੀ ਹੈ ਜਿਹੜੀ ਡੈਂਗਾਂ ਦੀ। ਕੋਈ ਵੀ ਥ੍ਰੀ ਵੀਲਰ, ਕੋਈ ਥ੍ਰੀ ਵੀਲਰ ਵਾਲਾ, ਮੋਟਰਸਾਈਕਲ ਵਾਲਾ, ਸਕੂਟਰ ਬਗੈਰ ਅੱਖਾਂ ਸਾਫ਼ ਕੀਤੇ ਜਾ ਨਹੀਂ ਸਕਦਾ। ਜਿਹੜਾ ਦੇਖੋ ਰੁਮਾਲ ਲੈ ਕੇ ਵਿਚਾਰਾ ਆਪਣੇ ਅੱਖਾਂ ਹੀ ਸਾਫ਼ ਕਰ ਰਿਹਾ ਹੁੰਦਾ ਰੋਡ ਤੇ, ਇੰਨਾ ਬੁਰਾ ਹਾਲ ਹੈ ਇੱਥੇ।
ਸਾਡੇ ਰਾਜਾ ਜੀ ਹੈਗੇ ਨੇ ਜੀ, ਇਹਨਾਂ ਦੀ ਦੁਕਾਨ ਦਾ ਕਿੰਨੀ ਵਾਰ ਸ਼ੀਸ਼ਾ ਟੁੱਟ ਚੁੱਕਾ।
ਬਾਈ ਯਾਰ, ਸਰ ਤੈਨੂੰ ਤਾਂ ਪਹਿਲੇ ਮਿਲਿਆ, ਬੜੀ ਵਾਰੀ ਤੇਰੇ ਸ਼ੀਸ਼ੇ ਟੁੱਟੇ ਨੇ।
ਸਹੀ ਗੱਲ ਹੈ ਕਪੂਰ ਸਾਹਿਬ।
ਯਾਰ ਕੋਈ ਵਿਧਾਇਕ ਸਾਹਿਬ ਨੂੰ ਕਹਿ ਦਿਓ ਯਾਰ, ਮੈਂ ਹੁਣ ਥੱਕ ਗਿਆ, ਮੇਰੇ ਸ਼ੀਸ਼ੇ ਪਵਾ ਦਿਓ ਯਾਰ।
ਕਪੂਰ ਸਾਹਿਬ, ਕੀ ਕਹੀਏ ਯਾਰ, ਗਲਤੀਆਂ ਸ਼ਾਇਦ ਸਾਡੇ ਤੋਂ ਹੋਈਆਂ ਕਿਉਂਕਿ ਅਸੀਂ ਉਹ ਤਾਂ ਜਿਤਾਇਆ, ਅਸੀਂ ਹੁੰਮ ਹੁਮਾ ਕੇ ਵੋਟਾਂ ਪਾਈਆਂ ਹੈ।
ਯਾਰ ਲੱਗਿਆ ਨੀ, 1000 ਰੁਪਈਆ, 1000।
ਨਹੀਂ, ਹਜ਼ਾਰ ਗੱਲ ਪੈਸੇ ਦੀ ਕੋਈ ਨਹੀਂ ਸੀ, ਪਰ ਇੱਕ ਬਦਲਾਅ ਚਾਹੁੰਦਾ ਸੀ ਹਰ ਬੰਦਾ। ਤੇ ਜਿਹੜਾ ਕਾਂਗਰਸ 'ਚ ਸੀਗਾ ਉਹ ਵੀ ਵਿਚਾਰਾ ਕਾਂਗਰਸੀ ਹੋ ਕੇ ਵੀ ਆਮ ਆਦਮੀ ਨੂੰ ਵੋਟਾਂ ਪਾਈਆਂ, ਹਨਾ।
ਸੋਚਦੇ ਜੋ ਬੇਈਮਾਨ ਸਰਕਾਰ ਹੈ ਨਾ, ਉਹਨਾਂ ਨੂੰ ਵਧੀਆ ਸਰਕਾਰ ਰਹੀ, ਬੇਈਮਾਨਾਂ ਨੂੰ ਦੂਰ ਕਰਦੀ ਹੈ, ਲੇਕਿਨ ਇਹ ਸਰਕਾਰ ਫਿਰ
ਬੇਈਮਾਨ ਸਰਕਾਰ। ਪਰ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਬਿਲਕੁਲ ਵੀ ਸੈਟੀਸਫੈਕਸ਼ਨ ਤਾਂ ਹੈ ਹੀ ਨਹੀਂ। ਮੇਰੇ ਆਪਣੇ ਸ਼ੀਸ਼ੇ, ਉਹ ਸਾਹਮਣੇ ਸ਼ਾਪ ਹੈਗੀ ਆ, ਔਰ ਪਰਸੋਂ ਮੇਰੇ ਖਿਆਲ ਪਰਸੋਂ ਇੱਕ ਫੇਰ ਦੁਬਾਰਾ ਸ਼ੀਸ਼ਾ, ਮੇਨ ਸ਼ੀਸ਼ਾ ਜਿਹੜਾ ਸੀਗਾ ਉਹ ਟੁੱਟ ਗਿਆ। ਇੱਕ ਸ਼ੀਸ਼ਾ 14-15 ਹਜ਼ਾਰ ਨੂੰ ਪੈਂਦਾ ਵਾ ਘੱਟੋ ਘੱਟ, ਤੇ ਕਈ ਵਾਰੀ ਸ਼ੀਸ਼ੇ, ਹੁਣ ਤਾਂ ਗਿਣਤੀ ਵੀ ਖਤਮ ਹੋ ਗਈ ਹੈ, ਕਈ ਵਾਰੀ ਸ਼ੀਸ਼ੇ ਟੁੱਟ ਚੁੱਕੇ ਆ। ਹੁਣ ਕੀ ਕਹਿ ਸਕਦੇ ਆ, ਗਲਤੀਆਂ ਸਾਡੀਆਂ ਨੇ, ਅਸੀਂ ਹੁੰਮ ਹੁਮਾ ਕੇ ਵੋਟਾਂ ਪਾਈਆਂ, ਆਓ ਜੀ ਆਮ ਆਦਮੀ ਪਾਰਟੀ ਆਣੀ ਚਾਹੀਦੀ ਆ। ਅਸੀਂ ਤਾਂ ਕਈ ਵਾਰੀ ਜਾ ਆਏ, ਮੁੰਡੀਆਂ ਸਾਹਿਬ ਕੋਲ ਵੀ ਜਾ ਆਏ ਕਿ ਵੀ ਹਾਂ ਵੀ ਸਾਡੀ ਸੜਕ ਬਣਾ ਦਿਓ, ਆਹ ਦੇਖ ਲਓ ਬੁਰਾ ਹਾਲ। ਹਲੇ ਤਾਂ ਫਿਰ ਵੀ ਕਪੂਰ ਸਾਹਿਬ ਇੱਧਰ ਨਿਗਾਹ ਮਾਰੋਗੇ ਸਾਫ਼ ਹੈ, ਥੋੜੀ ਵੀ ਕਣੀ ਮੀਂਹ ਵਗੈਰਾ ਕੁਝ ਵੀ ਪੈ ਜਾਵੇ ਨਾ, ਇੰਨਾ ਬੁਰਾ ਹਾਲ, ਬੰਦਾ ਤਾਂ ਇੱਧਰ ਨਿਕਲਦਾ ਹੀ ਨਹੀਂ। ਬਸ ਅਸੀਂ ਬੈਠੇ ਆ, ਹੁਣ ਵੀ ਸਿਰ ਤੇ ਮਿੱਟੀ ਕਿੰਨੀ ਪਈ ਹੋਈ ਆ, ਠੀਕ ਆ, ਬਸ ਮਿੱਟੀ ਉਹ ਫੱਕਦੇ ਪਏ ਆ, ਹੋਰ
ਤਿਆਰ ਹੋ ਕੇ ਆ ਜਾਂਦੇ ਹੋਵੋਗੇ, ਪਾਊਡਰ ਘਰੇ ਲੈ ਕੇ ਜਾਂਦੇ ਹੋਵੋਗੇ।
ਪਾਊਡਰ ਦੀ ਲੋੜ ਹੀ ਨਹੀਂ ਪੈਂਦੀ ਜੀ, ਪਾਊਡਰ ਆਪੇ ਹੀ ਲੱਗ ਜਾਂਦਾ। ਤੁਸੀਂ ਸ਼ੀਸ਼ੇ ਬੰਦ ਹੈ, ਅੰਦਰ ਕਾਊਂਟਰ ਤੇ ਹੱਥ ਮਾਰੋ, ਸਾਰਾ ਹੱਥ ਮਿੱਟੀ ਨਾਲ ਲਿਬੜ ਜਾਏਗਾ ਤੁਹਾਡਾ, ਸ਼ੀਸ਼ੇ ਲੱਗਣ ਦੇ ਬਾਵਜੂਦ।
ਘਰੋਂ ਤਿਆਰ ਹੋ ਕੇ ਆਏ ਸੀਗੇ?
ਤਿਆਰ ਹੋ ਕੇ ਆਏ ਸੀ।
ਖਾਲਸਾ ਜੀ, ਰੋਡ ਤੇ ਚੜ੍ਹਦੇ ਹੋ, ਕੀ ਸੋਚਦੇ ਹੋ?
ਕੀ ਸੋਚਣਾ, ਕਈ ਸਾਲ ਹੋ ਗਏ ਇਹੀ ਕੰਮ ਕਰਦੇ ਨੂੰ।
ਸੋਚਦੇ ਕੀ ਹੋ ਜੋ ਚੜ੍ਹਦੇ ਹੋ ਤਾਂ?
ਕੀ ਸੋਚਣਾ ਕੀ, ਬਸ ਸਾਡੀ ਕਿਸਮਤ ਹੀ ਆਈ ਸਾਡੀ।
ਨਹੀਂ, ਘਰੇ ਪਹੁੰਚਣ ਵਕਤ ਕੀ ਦਿਲ 'ਚ ਕੀ ਆਂਦਾ, ਘਰੇ ਪਹੁੰਚ ਜਾ?
ਗੇੜਾ ਮਾਰਦੇ ਨਹੀਂ ਅਸੀਂ ਇੱਧਰ ਨੂੰ, ਘਰੇ ਰਹਿ ਜਾਈਦਾ ਇੱਧਰ ਨੂੰ।
ਕੀ ਸੋਚਦੇ ਹੋ, ਕਿਹੜੀ ਸਰਕਾਰ ਆਵੇਗੀ ਹੁਣ? ਐਮਪੀ ਨੂੰ ਕਿਹਨੂੰ ਜਿਤਾਓਗੇ, ਇਹੀ ਸਰਕਾਰ ਨੂੰ?
ਨਾ ਜੀ ਨਾ, ਇਹਦਾ ਭੁੱਲ ਕੇ ਨਾ ਕਰੀ ਜਿਤਾਈਏ ਅਸੀਂ, ਭੁੱਲ ਕੇ ਨਾ ਕਰੀ ਜਿਤਾਈਏ ਸਰਕਾਰ ਨੂੰ। ਨਾ ਅਸੀਂ ਇਹਨਾਂ ਦਾ ਇੱਥੇ ਐਮਐਲਏ ਬਣਨ ਦੇਣਾ, ਨਾ ਐਮਪੀ ਬਣਨ ਦੇਣਾ ਤੇ ਨਾ ਹੀ ਅਸੀਂ ਸਰਪੰਚ ਬਣਨ ਦੇਣਾ ਇੱਥੇ ਦਾ।
ਇੰਨੇ ਹਤਾਸ਼ ਹੋ ਗਏ?
ਬਹੁਤ ਬਹੁਤ ਦੁਖੀ ਹੋ ਗਏ ਜੀ ਅਸੀਂ ਇਹਨਾਂ ਤੋਂ।
ਜਦੋਂ ਰੋਡ ਬਣਾਤੀ ਫਿਰ ਵੀ?
ਫਿਰ ਵੀ ਨਹੀਂ ਬਣੀ ਅਸੀਂ, ਰੋਡ ਬਣਨੀ ਨਹੀਂ। ਉਹਦਾ ਕੀ ਫਿਰ ਜਦੋਂ ਇਲੈਕਸ਼ਨ ਲੱਗ ਗਿਆ ਉਦੋਂ ਰੋਡ ਬਣਾ ਦੂਗੇ। ਜਾਂ ਤਾਂ ਹੁਣ ਬਣਾ ਕੇ ਦਿਖਾਣ, ਪਹਿਲਾਂ ਬਣਾ ਕੇ ਦਿਖਾਣ।
ਨਹੀਂ, ਹੁਣ ਤਾਂ
2-2.5 ਸਾਲ ਹੋ ਗਏ ਤੱਕ ਨਹੀਂ ਬਣੀ ਇਹਨਾਂ ਕੋਲੋਂ।
ਬਾਈ ਜੀ, ਹੁਣ 6 ਮਹੀਨੇ ਮੈਂ ਕਹਿੰਦਾ ਨਹੀਂ ਬਣਨੀ, ਕੋਡ ਲੱਗ ਜਾਣਾ।
ਬਣਨੀ ਨਹੀਂ ਫਿਰ ਇਹ। ਇਸ ਕਰਕੇ ਜਿਹੜੀ ਨਵੀਂ ਸਰਕਾਰ ਆਊਗੀ ਉਹਨੂੰ ਵੋਟਾਂ ਪਾਵਾਂਗੇ, ਉਹਨੂੰ ਹੀ ਲਿਆਵਾਂਗੇ, ਇਸ ਬੰਦੇ ਨੂੰ ਵੋਟ ਨਹੀਂ ਪਾਵਾਂਗੇ ਅਸੀਂ।
ਜੀ ਰੋਜ਼ 1, 2, 3, 4 ਪੇਸ਼ੈਂਟ ਆਉਂਦੇ ਜਿਹੜੇ ਗਿਰਦਾ ਹੈ, ਕੋਈ ਕੁਛ ਹੋ ਰਿਹਾ ਰੋਡ ਤੇ ਗਿਰਦਾ ਬੰਦਾ, ਤੇ ਉਹਦੀ ਫਸਟ ਏਡ ਦਾ ਖਿਆਲ ਮੈਂ ਪੂਰਾ ਕਰਦਾ। ਮੈਂ ਪੂਰਾ ਡੱਬਾ ਬਾਹਰ ਲਾਇਆ ਹੋਇਆ ਇੱਕ, ਤੇ ਮੇਰਾ ਇਹੀ ਕੰਮ ਹੈ ਸ਼ਾਮ ਤੱਕ। ਕਿਸੇ ਦਾ ਸ਼ੀਸ਼ਾ ਟੁੱਟਦਾ, ਕਿਸੇ ਕੋਈ ਗਿਰਦਾ ਹੈ, ਕੋਈ ਕੁਛ ਹੁੰਦਾ ਇੱਥੇ ਰੋਡ ਤੇ, ਕਿਉਂਕਿ ਰੋਡ ਤੁਸੀਂ ਦੇਖ ਲਓ ਕਿਸ ਤਰ੍ਹਾਂ ਦਾ ਹੈਗਾ, ਬਣਨਾ ਤਾਂ ਹੈ ਨਹੀਂ ਇਹ। ਉਹੀ ਪੱਕਾ ਹੀ ਡੱਬਾ ਬਾਹਰ ਲਾ ਲਿਆ ਤੇ ਲੋਕਾਂ ਦੇ ਫਸਟ ਏਡ ਕਰਦੇ ਆ, ਸੇਵਾ ਕਰਦੇ ਲੋਕਾਂ ਦੀ, ਇੱਦਾਂ ਹੀ ਕਰੀ ਜਾਵਾਂਗੇ।
ਮੁੰਡੀਆ ਸਾਹਿਬ, ਇਹ ਡਾਕਟਰ ਸਾਹਿਬ ਨੇ, ਇਹ ਦੁਕਾਨਦਾਰ ਨੇ, ਡਾਕਟਰ ਸਾਹਿਬ ਨੇ ਇੰਨੇ ਕੁ ਵਿਚਾਰੇ ਇੰਨਾ ਪੁੰਨ ਦਾ ਕੰਮ ਕਰ ਰਹੇ ਨੇ, ਜਿਹੜਾ ਲੋਕ ਰੋਡ ਤੇ ਡਿੱਗਦੇ ਆ ਨਾ, ਇਹਨੇ ਦੁਕਾਨ ਤੇ ਜਾ ਕੇ ਫਸਟ ਏਡ ਲੈ ਸਕਦਾ ਵਾ, ਅੱਗੇ ਜਾ ਸਕਦਾ, ਕਿਉਂਕਿ ਉਹਦੇ ਚੋਟ ਲੱਗੇਗੀ, ਖੂਨ ਖਾਨ ਆਊਗਾ ਵਿਚਾਰੇ ਦੇ। ਉਹ ਜੋ ਫਸਟ ਏਡ ਦਾ ਬਾਕਸ ਬਾਹਰ ਲੱਗਾ, ਫ੍ਰੀ ਸੇਵਾ ਹੈ। ਆਪਣੀ ਬੈਂਡੇਡ ਚੱਕੋ, ਪੱਟੀ ਚੱਕੋ, ਟਿਊਬ ਲਾਓ, ਮੱਲੋ ਤੇ ਘਰੇ ਜਾਓ। ਲੇਕਿਨ ਇਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਕਿੰਨੇ ਕੁ ਲੋਕ ਜਿਹੜੇ ਨੇ ਇਸ ਰੋਡ ਦੇ ਉੱਤੋਂ ਜਾਂਦੇ ਹੋਣਗੇ, ਕਿੰਨੇ ਕੁ ਲੋਕ ਇਸ ਰੋਡ ਦੇ ਉੱਤੇ ਪਰੇਸ਼ਾਨ ਹੁੰਦੇ ਹੋਣਗੇ, ਲੇਕਿਨ ਲੋਕਾਂ ਨੇ ਦੱਬ ਕੇ ਜਿਹੜਾ ਵਿਰੋਧ ਕੀਤਾ ਹੈ। ਬਾਈ, ਕਿੰਨਾ ਕੁ ਪਰੇਸ਼ਾਨ ਹੈ ਇਸ ਰੋਡ ਤੋਂ?
ਇਹ ਰੋਡ ਤੋਂ ਤਾਂ ਭਾਜੀ ਬਹੁਤ ਪਰੇਸ਼ਾਨ ਆ।
ਕੀ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਬਾਈ?
ਸਰਕਾਰ ਨੂੰ ਇਹੀ ਆ, ਹੁਣ ਵੋਟਾਂ ਆ ਰਹੀਆਂ, ਰੋਡ ਬਣਾਉਣੇ ਚਾਹੀਦੇ ਆ ਜੀ। ਦੇਖੋ ਸਾਰੀ ਗੱਡੀ ਹਿੱਲ ਜਾਂਦੀ ਆ।
ਸਰਕਾਰ ਕੁਛ ਦਿੰਦੀ ਹੈ ਗੱਡੀ ਹਿੱਲ ਹੁੱਲ ਜਾਵੇ ਤਾਂ?
ਸਰਕਾਰ ਨੇ ਕੀ ਦੇਣਾ ਜੀ, ਕਮਾਣਾ ਤਾਂ ਆਪ ਹੀ ਆ, ਸਰਕਾਰ ਕੁਛ ਨਹੀਂ।
ਤੁਸੀਂ ਕਿੰਨਾ ਪਰੇਸ਼ਾਨ ਹੋ ਮਾਤਾ ਜੀ ਇਸ ਰੋਡ ਤੋਂ?
ਬਤੇਰੇ ਬੜੇ ਪਰੇਸ਼ਾਨ
ਰੋਡ ਤੇ। ਜੇ ਰੋਡ ਬਣਿਆ ਹੋਊ ਤਾਂ ਹੀ ਆ, ਅੱਧੀ ਬਿਮਾਰ ਵਾਂ, ਮਰੀਜ਼ ਬਣ ਜਾਂਦਾ ਅੰਦਰ ਰੋਡ ਤੇ ਬੰਦਾ। ਘਰੋਂ ਬੰਦਾ ਤੌਰ ਤੇ ਆ, ਉਹ ਬੰਦਾ ਮਰੀਜ਼ ਬਣ ਜਾਂਦਾ, ਰਾਹ ਚ ਆਉਂਦਾ ਹੁੰਦਾ ਜੀ।
ਮਰੀਜ਼ ਬਣ ਜਾਂਦਾ, ਸਹੀ ਗੱਲ ਆ, ਕਿਉਂਕਿ ਇੰਨੇ ਖੱਡੇ ਕੰਨੇ ਨੇ ਕਿ ਖੱਡਿਆਂ ਦੇ ਵਿੱਚ ਰੋਡ ਹੈ, ਬਿਲਕੁਲ ਸਾਫ਼ ਰੋਡ ਹੈ, ਦਿਖਾਈ ਜਾ ਰਹੀ ਹੈ, ਤਸਵੀਰ ਹੈ ਬੜੀ ਸੋਹਣੀ। क्या काम करते हो?
गोलगप्पे का।
सही दुकान ले जाते हो यहाँ से?
कहाँ जाती है?
क्या क्या खिलर जाता है?
सब खिलर जाता है, रम्मी टूट जाती है।
सब कुछ टूट जाता है?
और क्या।
तो क्या करते, कमाना क्या फिर?
वही तो कह रहा हूँ।
हाँ?
कितना परेशान हो भाई?
बहुत परेशान है।
क्या कहते हो सरकारों को?
अब सरकार का ऐसी नहीं होनी चाहिए।
ਨਹੀਂ ਹੋਣੀ ਚਾਹੀਏ।
और क्या।
ਇਹ ਵਿਰੋਧ ਹੈ, ਲੋਕਾਂ ਦਾ ਵਿਰੋਧ ਹੈ। ਸਰਕਾਰ ਤਾਂ ਬਥੇਰੀਆਂ ਆਉਂਦੀਆਂ, ਡਿਵੈਲਪਮੈਂਟ ਬਥੇਰੀਆਂ ਕੀਤੀਆਂ ਜਾਂਦੀਆਂ, ਵਾਅਦੇ ਬਥੇਰੇ ਕੀਤੇ ਜਾਂਦੇ ਨੇ, ਹਰ ਚੀਜ਼ ਬੜੀ ਵਧੀਆ ਕੀਤੀ ਜਾਂਦੀ ਹੈ, ਲੇਕਿਨ ਇਹ ਤਸਵੀਰ ਦਿਖਾਈ ਜਾ ਰਹੀ ਲਾਜ਼ਮੀ ਹੈ ਕਿਉਂਕਿ
ਇਹ ਰੋਡ ਨਹੀਂ ਬਣਤੀ ਹੈ।
ਕਿੰਨਾ ਕੁ ਪਰੇਸ਼ਾਨ ਹੋ ਜਾਂਦੇ ਬਾਈ?
ਬਹੁਤ ਜ਼ਿਆਦਾ ਪਰੇਸ਼ਾਨ ਆ ਵੀਰ ਜੀ ਇਹ ਰੋਡ ਦੇ ਉੱਤੋਂ, ਬਹੁਤ ਜ਼ਿਆਦਾ।
ਤੇ ਐਮਐਲਏ ਸਾਹਿਬ ਤਾਂ ਵਾਅਦੇ ਕਰਦੇ ਜੀ ਬਣਾ ਦਾਂਗੇ।
ਬਣਾ ਦਾਂਗੇ, ਹੱਲੇ ਤੱਕ ਤਾਂ ਸਾਡੇ ਵਾਲ ਵੀ ਚਿੱਟੇ ਹੋ ਗਏ, ਹੱਲੇ ਤੱਕ ਤਾਂ ਬਣੀ ਨਹੀਂ ਜੀ।
ਇਹ ਐਮਐਲਏ ਸਾਹਿਬ ਨੂੰ ਫੋਨ ਕੀਤਾ ਰਿਹਾ, ਮੁੰਡੀਆ ਸਾਹਿਬ ਨੂੰ। ਦੁਬਾਰਾ ਫੇਰ ਮੁੰਡੀਆ ਸਾਹਿਬ ਨੂੰ ਫੋਨ ਕਰ ਰਹੇ ਹਾਂ। ਮੁੰਡੀਆ ਸਾਹਿਬ ਨੂੰ ਪੁੱਛਾਂਗੇ ਕਿ ਤੁਸੀਂ ਲੋਕਾਂ ਦੇ ਕੰਮ ਕਰਾਉ ਸਕਦੇ ਹੋ ਕਿ ਨਹੀਂ ਕਰਾ ਪਾਉਂਗੇ। ਦੂਸਰਾ ਫੋਨ ਇਸ ਕਰਕੇ ਦਿਖਾਇਆ ਜਾ ਰਿਹਾ ਕਿ ਐਮਐਲਏ ਸਾਹਿਬ ਨੂੰ ਫੋਨ ਕਰ ਰਹੇ ਹਾਂ। ਆਮ ਲੋਕਾਂ ਦੇ ਐਮਐਲਏ, ਫੋਨ ਨਹੀਂ ਚੱਕਿਆ ਜਾ ਰਿਹਾ ਐਮਐਲਏ ਸਾਹਿਬ ਕੋਲ।
ਆਮ ਲੋਕਾਂ ਦੇ ਖਾਸ ਐਮਐਲਏ ਕਹੋ ਜੀ।
ਹਾਂਜੀ,
ਆਮ ਲੋਕਾਂ ਦੇ ਖਾਸ ਐਮਐਲਏ ਕਹਿ ਦਿਓ, ਉਹ ਜ਼ਿਆਦਾ ਵਧੀਆ ਰਹੂਗਾ।
ਮੈਂ ਤੀਸਰਾ ਦੁਬਾਰਾ ਫੇਰ ਫੋਨ ਕਰਨ ਲੱਗਾ। ਮੈਂ ਕਿਹਾ ਵੀਆਈਪੀ ਬੰਦੇ ਨੇ ਸਰ, ਬੰਦਾ ਤਾਂ ਹੈਗਾ ਹੀ ਹੈ।
ਮਿਲੋ, ਮਿਲੋ ਜੀ, ਮਿਲੋ। ਬਿਲਕੁਲ ਜੀ, ਬਿਲਕੁਲ ਜੀ। ਐਮਐਲਏ ਸਾਹਿਬ ਹੈ, ਆਮ ਨਹੀਂ ਖਾਸ ਐਮਐਲਏ ਹੋ ਗਏ ਜੀ ਹੁਣ। ਪਹਿਲੇ ਆਮ ਸੀਗੇ।
ਲੇਕਿਨ ਇਹ ਦੁਬਾਰਾ ਮਿਲਾ ਲਿਆ ਜੀ।
ਅਸੀਂ ਵੀ ਆਮ ਸਮਝ ਕੇ ਵੋਟਾਂ ਪਾਈਆਂ ਸੀਗੀਆਂ।
ਅੱਛਾ।
ਤੇ ਹੁਣ ਖਾਸ ਹੋ ਗਏ ਨਾ। ਇਹ ਤਾਂ ਫੋਨ ਨਹੀਂ ਚੱਕਦੇ ਤੁਹਾਡਾ, ਸਾਡੇ ਨਾਲ ਵੀ ਕੋਈ ਰਾਬਤਾ ਹੈ ਨਹੀਂ ਇਹਨਾਂ ਦਾ। ਵਾਅਦੇ ਕਰਦੇ ਚਲੇ ਜਾਂਦੇ ਆ ਕਦੇ ਕਦੇ।
ਐਮਐਲਏ ਸਾਹਿਬ?
4 ਮਹੀਨੇ ਬਾਅਦ ਕਰਾਂਗੇ।
ਭਾਜੀ, ਰੰਧਾਵਾ ਬੋਲ ਰਿਹਾ ਜੀ।
ਐਮਐਲਏ ਸਾਹਿਬ ਨਾਲ ਗੱਲ ਹੋ ਸਕਦੀ, ਮੁੰਡੀਆ ਸਾਹਿਬ ਨਾਲ?
ਭਾਜੀ, ਚੰਡੀਗੜ੍ਹੋਂ ਨਿਕਲੇ ਆ, ਉਹ ਦੂਜੀ ਗੱਡੀ 'ਚ ਨੇ ਜੀ।
ਮੇਰੀ ਗੱਲ ਕਰਾ ਦੀ। ਉੱਥੇ ਨਾ ਤਾਜਪੁਰ ਰੋਡ ਮੁੰਡੀਆਂ ਦੇ ਵਿੱਚ ਨਾ ਲੋਕਾਂ ਨੇ ਨਾ ਪ੍ਰੋਟੈਸਟ ਕੀਤਾ ਸੀ, ਜਿਹੜੀ ਰੋਡ ਨਹੀਂ ਬਣੀ ਉਸ ਨੂੰ ਲੈ ਕੇ।
ਓਕੇ ਓਕੇ ਜੀ।
ਤੇ ਘੰਟੇ ਤੱਕ ਕਰ ਲਾਂ ਜੀ?
ਅੱਧੇ ਪੌਣੇ ਘੰਟੇ ਤੱਕ ਪਹੁੰਚ ਹੀ ਜਾਣਾ ਜੀ ਲੁਧਿਆਣੇ।
ਚਲੋ, ਮੈਂ ਘੰਟੇ ਤੱਕ ਕਰ ਲੈਂਦਾ ਸਰ।
ਹਾਂਜੀ ਹਾਂਜੀ, ਉਦੋਂ ਕਰ ਲਿਓ। ਆਪਾਂ ਹੁਣ ਕਹਿੰਦਾ ਰਾਜ ਤੱਕ ਤਾਂ ਰੁਕਣਾ ਨਹੀਂ ਹੈਗਾ।
ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ। ਰੰਧਾਵਾ ਸਾਹਿਬ, ਤੁਹਾਡਾ ਕੀ ਹੋ ਗਿਆ?
ਮੇਰਾ ਜੀ ਆ ਟੈਂਪੂ ਰਸਤੇ 'ਚ ਉਲਟ ਗਿਆ। ਆਹ ਦੇਖੋ ਮੋਟਰਸਾਈਕਲ, ਮੈਂ ਬਾਈ ਨੂੰ ਬੁਲਾਇਆ, ਆ ਲੈ ਕੇ ਆ ਰਹੇ ਨੇ। ਮਾਲ ਲੱਦਿਆ, ਇਹ ਮਾਲ ਮੈਂ ਉੱਥੇ ਹੀ ਲਾਹ ਦਿੱਤਾ ਹੈ। ਹਿਸਾਬ ਲਾ ਲਓ, ਆ ਮੇਰੀ ਬਾਡੀ ਵੀ ਟੇਢੀ ਹੋ ਗਈ ਆ, ਆ ਬ੍ਰੇਕਾਂ ਬਰੂਕਾਂ ਟੁੱਟ ਗਈਆਂ। ਹਿਸਾਬ ਲਾ ਲਓ, ਮੈਂ ਮਾੜੇ ਤੀੜੇ ਬੰਦੇ।
ਮੈਂ ਕਿੱਥੋਂ ਹਿਸਾਬ ਲਾਣਾ ਯਾਰ ਬਾਈ ਜੀ?
ਹਾਲੇ ਟੈਂਪੂ ਦੀਆਂ ਕਿਸ਼ਤਾਂ ਨਹੀਂ ਵੀਰੇ ਪੂਰੀਆਂ, ਇਹ ਹਾਲੇ 12 ਮਹੀਨੇ ਹੋਏ ਟੈਂਪੂ ਲਏ ਨੂੰ। ਤੁਸੀਂ ਦੇਖ ਲਓ ਟੈਂਪੂ ਦੀ ਹਾਲਤ ਕੀ ਹੈ।
ਇਸ ਰੋਡ ਤੇ ਹੀ ਹੋਇਆ?
ਇਸ ਰੋਡ ਤੇ ਹੀ ਹੋਇਆ, ਇਸ ਰੋਡ ਤੇ ਹੀ ਆਪਾਂ ਨਿਕਲਦੇ ਆ ਰੋਜ਼।
ਤੇ ਇਹ ਕਹੋ ਕਿਹਨੂੰ ਕਹਿਣਾ ਚਾਹੋ? ਐਮਐਲਏ ਸਾਹਿਬ ਨੂੰ ਕਹਿ ਦੋ, ਨਵਾਂ ਲਿਆ ਦੇਣਗੇ।
ਐਮਐਲਏ ਸਾਹਿਬ, ਐਮਐਲਏ ਸਾਹਿਬ ਨੇ ਇਹ ਚੀਜ਼ਾਂ ਨੂੰ ਤਾਂ ਦੇਖਣ, ਟੈਂਪੂ ਨੂੰ ਕੀ ਦੇਖਣਗੇ? ਸਾਡੇ ਕੋਲ ਤਾਂ ਕੋਲੋਂ ਹੀ ਲੰਘ ਕੇ ਚਲੇ ਜਾਂਦੇ ਆ।
ਦੇਖਦੇ ਨਹੀਂ ਤੁਹਾਨੂੰ?
ਨਾ ਲੈ, ਕਿਸੇ ਨੂੰ ਵੀ ਨਹੀਂ ਦੇਖਦੇ, ਗੱਡੀ ਲਿਆਂਦੇ ਆ ਇੱਥੋਂ ਸਿੱਧੀ ਲੰਘ ਜਾਂਦੇ ਆ।
ਤੇ ਉਹ ਕਦੀ ਜਦੋਂ ਲੰਘਦੇ ਨੇ ਆ ਨਹੀਂ ਦੇਖਦੇ ਕਿ ਬੜੇ ਖੱਡੇ ਬੜੇ ਨੇ, ਮੈਂ ਬਣਵਾ ਦਾਂ?
ਮੈਂ ਕਿਹਾ ਜੀ, ਉਹ ਜੇਕਰ ਐਨੀ ਸੋਚ ਹੁੰਦੀ ਬੰਦੇ ਦੀ ਤੇ ਬੰਦਾ ਉਹਨੂੰ ਆ ਜਾਂਦੇ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਆਪਣਾ ਰੋਡ ਖਰਾਬ ਹੈਗਾ, ਵੀ ਆਪਾਂ ਰੋਡ ਨੂੰ ਠੀਕ ਕਰੀਏ।
ਇਹ ਆਟੋ ਵਾਲਾ ਵਿਚਾਰਾ ਆਟੋ ਟੁੱਟ ਚੁੱਕਾ ਹੈ। ਇਹ ਤਾਂ ਉਹ ਤਸਵੀਰ ਦਿਖਾ ਰਿਹਾ ਜਿਹਦਾ ਆਟੋ ਹੀ ਟੁੱਟ ਚੁੱਕਾ ਬਿਲਕੁਲ। ਇੱਕ ਹੋਰ ਬਾਈ ਆਟੇ ਸਾਡੇ ਨਾਲ ਜੁੜ ਗਿਆ ਵਾ। ਬਾਈ ਆ ਬਾਹਰ ਆ ਯਾਰ, ਪਹਿਲੇ ਤੂੰ ਬਾਹਰ ਆ। ਕਿੰਨਾ ਕੁ ਪਰੇਸ਼ਾਨ ਆ ਬਾਈ ਯਾਰ?
ਪਰੇਸ਼ਾਨ ਤਾਂ ਯਾਰ, ਪਹਿਲਾਂ ਈ ਰਿਕਸ਼ਾ ਪਾਇਆ ਸੀ ਆਟੋ, ਹਾਂ, ਫਿਰ ਉਹਨੂੰ ਦੇ ਕੇ 4.5 ਲੱਖ ਦਾ ਆਹ ਲੈ ਲਿਆ।
ਅੱਛਾ।
ਹਾਂਜੀ।
ਐਮਐਲਏ ਸਾਹਿਬ ਜਿਨ੍ਹਾਂ ਦੇ ਹੱਥ ਸਾਰਾ ਕੰਮ ਹੈਗਾ।
ਇਹ ਤਾਂ ਹੁਣ ਇਹਨਾਂ ਲੋਕਾਂ ਨੂੰ ਸੋਚਣਾ ਚਾਹੀਦਾ, ਜਿਹੜੇ ਵੋਟਾਂ ਪਾਉਂਦੇ ਉਹਨਾਂ ਨੂੰ ਸੋਚਣਾ ਚਾਹੀਦਾ।
ਤੁਸੀਂ ਕਿਹਨੂੰ ਪਾਈ ਵੋਟ ਫਿਰ?
ਅਸੀਂ ਤਾਂ ਪਾਈ ਦੀ ਜਿਹਨੂੰ ਦਿਲ ਕਰਦੇ ਪਾਈ ਦੀ।
ਤੁਸੀਂ ਆਮ ਲੋਕਾਂ 'ਚ ਨਹੀਂ ਵੋਟ ਪਾਈ?
ਨਹੀਂ, ਆਮ ਆਦਮੀ ਪਾਰਟੀ ਦੀ।
ਆਮ ਆਦਮੀ ਪਾਈ ਸੀ। ਤੇ ਆਮ ਆਦਮੀ ਪਾਰਟੀ ਨੂੰ ਕਹੋ ਨਾ ਤੁਹਾਡੀ ਵੋਟ ਦਾ ਕਿਤੇ ਨਾ ਕਿਤੇ ਫਾਇਦਾ ਮਿਲ ਜੇ।
ਕਹਿ ਚੁੱਕੇ ਆ, ਕਿੰਨੀ ਵਾਰ ਕਹਿ ਚੁੱਕੇ, ਕਿੰਨੇ ਸਾਲਾਂ ਤੋਂ ਕਹਿ ਚੁੱਕੇ ਆ। ਉਹ ਕਹਿੰਦੇ ਕਦੀ ਕਾਰਪੋਰੇਸ਼ਨ ਚ ਕਦੀ ਆਊਗਾ, 5 ਸਾਲ ਬਾਅਦ ਦੇਖਦੇ ਆ, 6 ਸਾਲ ਬਾਅਦ ਦੇਖਦੇ ਆ, 7 ਸਾਲ ਬਾਅਦ ਦੇਖਦੇ ਆ।
ਇਹ ਹਾਲ ਨੇ ਲੁਧਿਆਣਾ ਦੇ। ਸਮਾਰਟ ਸਿਟੀ ਲੁਧਿਆਣਾ, ਤੁਹਾਡਾ ਸਵਾਗਤ ਹੈ। ਇੱਥੇ ਮਿੱਟੀ ਇੰਨੀ ਕੁ ਹੈ ਕਿ ਘਰੋਂ ਤੁਸੀਂ ਨਹਾ ਕੇ ਆਓ ਤੇ 5 ਮਿੰਟ ਬਾਅਦ ਵਾਪਸ ਘਰੇ ਨਹਾਉਣ ਚਲੇ ਜਾਓ। ਹੁਣ ਦੇਖਦੇ ਹਾਂ ਮੁੰਡਿਆ ਸਾਹਿਬ ਦਾ ਜਦੋਂ ਫੋਨ ਤੇ ਸੰਪਰਕ ਹੋਏਗਾ ਤੇ ਕੀ ਕਰਦੇ ਨੇ।
ਜਿਹੜੀ ਇਹ ਚੁੰਗੀ ਰੋਡ ਜਿਹੜੀ ਹੈਗੀ ਹੈ ਭਾਮੀਆਂ ਵਾਲੀ ਚੁੰਗੀ ਰੋਡ ਹੈਗੀ ਹੈ, ਉੱਥੇ ਧਰਨਾ ਲਗਾਇਆ ਸੀ, ਜਿਹੜੀ ਵਿਧਾਨ ਸਭਾ ਦੇ ਵਿੱਚ ਵੀ ਤੁਸੀਂ ਆਵਾਜ਼ ਚੱਕੀ ਹੈ ਕਿ ਰੋਡ ਬਣਨੀ ਚਾਹੀਦੀ ਹੈ। ਸਰ, ਬਣੇਗੀ ਕਦੋਂ ਤੱਕ? ਲੋਕ ਚਾਹੁੰਦੇ ਨੇ।
ਜਦੋਂ ਵਿਧਾਨ ਸਭਾ 'ਚ ਮੁੱਦਾ ਚੱਕੀਏ, ਉਹ ਬਹੁਤ ਜਲਦੀ ਸਰਕਾਰ ਐਕਸ਼ਨ ਕਰਦੀ ਹੈ ਤੇ ਜਦੋਂ ਹੁਣ ਜਲਦੀ ਹੋ ਜੂਗਾ ਜੀ।
ਜੀ। ਲੇਕਿਨ ਸਰ, ਕੋਰਟ ਲੱਗ ਜਾਣਾ, ਫਿਰ ਕੋਰਟ ਦੇ ਵਿੱਚ ਤਾਂ
ਕੋਰਟ ਤੋਂ ਬਾਅਦ ਹੋਊਗਾ ਜੀ, ਹੁਣ ਕੋਰਟ ਤੋਂ ਬਾਅਦ ਹੋਊਗਾ।
ਮਤਲਬ 6 ਮਹੀਨੇ ਲੰਘ ਜਾਣੇ ਇਸ ਰੋਡ ਨੂੰ ਵੀ।
ਉਹ ਮੈਂ ਇਹ ਨਹੀਂ ਕਹਿੰਦਾ ਵੀਰੇ ਤੂੰ 6 ਮਹੀਨੇ ਬਣਾ, ਮੈਂ ਇਹ ਨਹੀਂ ਕਹਿ ਰਿਹਾ ਤੁਹਾਨੂੰ 6 ਮਹੀਨੇ, ਮੈਂ ਕਿਹਾ ਜਲਦੀ ਹੋ ਜੂ।
ਚਲੋ ਠੀਕ ਹੈ ਮੁੰਡਿਆ ਸਾਹਿਬ।